ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਇੱਕ ਵਧੀਆ ਵਿਸ਼ੇ ਤੇ ਗੱਲ ਕਰਾਂਗੇ। ਇਹ ਵਿਸ਼ਾ ਹੈਗਾ ਜੀ ਬੱਕਰੀਆਂ ਦੀ ਸਾਂਭ ਸੰਭਾਲ। ਜਿਹੜੀਆਂ ਮੰਨ ਲਓ ਗੱਭਣ ਬੱਕਰੀਆਂ ਚਾਰ ਮਹੀਨਿਆਂ ਦੀਆਂ, ਤਿੰਨ ਮਹੀਨਿਆਂ ਦੀਆਂ ਗੱਭਣ ਬੱਕਰੀਆਂ, ਉਹਨਾਂ ਦੀ ਆਪਾਂ ਸਾਂਭ ਸੰਭਾਲ ਕਿਵੇਂ ਕਰਨੀ ਆ। ਇਹ ਕੋਈ ਬਾਹਲਾ ਔਖਾ ਵੀ ਨਹੀਂਗਾ ਵੀ ਬੱਕਰੀਆਂ ਨੂੰ ਸਾਂਭਣਾ, ਬਸ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਆ ਉਹਨਾਂ ਦੇ ਵੱਲ ਵੀ ਆਪਾਂ ਉਹਨੂੰ ਕੀ ਮੰਨ ਲਓ ਖਾਣ ਪੀਣ ਦੇ ਵਿੱਚ ਕੀ ਬਦਲਾਅ ਕਰਨਾ, ਕੀ ਉਹਨਾਂ ਨੂੰ ਆਪਾਂ ਕੋਈ ਦਵਾਈ ਬੂਟੀ ਤਾਕਤ ਵਾਲੀ ਕਿਹੜੀ ਦੇਣੀ ਆ, ਉਹਨਾਂ ਦੀ ਡੀਵਾਰਮਿੰਗ ਕਦੋਂ ਕਰਨੀ ਆ, ਇਹ ਆਪਾਂ ਵਿਸ਼ੇ 'ਤੇ ਅੱਜ ਗੱਲ ਕਰਦੇ ਹਾਂ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ ਵੀ ਆਪਣੀਆਂ ਇਹ ਇਹ ਜਿਹੜੀ ਉਰਲੇ ਪਾਸੇ ਦੀਂਹਦੀ ਆ ਗੱਭਣ ਬੱਕਰੀ ਆ, ਇਹ ਇਹਦਾ ਮਹੀਨਾ ਰਹਿ ਗਿਆ ਸੂਣ ਦੇ ਵਿੱਚ। ਇਹਨਾਂ ਨੂੰ ਆਪਾਂ ਕੀ ਦੇਣਾ? ਪਹਿਲਾਂ ਗੱਲ ਕਰਦੇ ਹਾਂ ਆਪਾਂ ਡੀਵਾਰਮਿੰਗ ਦੀ। ਜਿਹੜੀ ਡੀਵਾਰਮਿੰਗ ਕਰਨੀ ਆ ਆਪਾਂ, ਉਹ ਢਾਈ ਮਹੀਨਿਆਂ ਤੋਂ ਤਿੰਨ ਮਹੀਨਿਆਂ ਦੇ ਵਿੱਚ ਕਰ ਦੇਣੀ ਹੁੰਦੀ ਆ। ਉਦੋਂ ਬਾਅਦ ਵੀ ਕੋਸ਼ਿਸ਼ ਕਰੋ ਨਾ ਕਰੀਏ ਆਪਾਂ, ਜਿਹੜਾ ਆਪਣੇ ਤਜਰਬੇ 'ਚੋਂ ਗੱਲ ਕਰਦੇ ਹਾਂ ਆਪਾਂ ਇਹ। ਅਤੇ ਡੀਵਾਰਮਿੰਗ ਕਰਨੀ ਆਪਾਂ, ਜਿਹੜਾ ਸਾਲਟ ਹੈਗਾ ਫੈਨਬੈਂਡਾਜੋਲ, ਫੈਨਬੈਂਡਾਜੋਲ ਵੀ ਜਿਹੜਾ ਪ੍ਰੈਗਨੈਂਸੀ ਸੇਫ ਸਾਲਟ ਆ, ਦਵਾਈ ਹੈ ਜਿਹੜੀ, ਉਹਦੇ ਨਾਲ ਕਰਨਾ ਆਪਾਂ, ਐਲਬੈਂਡਾਜੋਲ ਦੇ ਨਾਲ ਨਹੀਂ ਕਰਨਾ ਗਾ। ਉਹਦੇ ਵਿੱਚ ਜੋ ਵੀ ਆਉਂਦਾ, ਕੰਪਨੀਆਂ ਬਹੁਤ ਕੱਢੀ ਜਾਂਦੀਆਂ, ਜਿਵੇਂ ਫੈਨਬੈਂਡਾਜੋਲ ਦੇ ਵਿੱਚ ਟੈਬਲੇਟ ਵੀ ਆਉਂਦੀ ਆ, ਪੀਣ ਵਾਲੀਆਂ ਦਵਾਈਆਂ ਵੀ ਆਉਂਦੀਆਂ। ਉਹਦੇ ਨਾਲ ਆਪਾਂ ਇਹਨਾਂ ਦੀ ਡੀਵਾਰਮਿੰਗ ਕਰਨੀ ਆ ਬੋਡੀ weight ਦੇ ਹਿਸਾਬ ਦੇ ਨਾਲ। ਉਹਦੇ ਉੱਪਰ ਲਿਖਿਆ ਹੁੰਦਾ ਪ੍ਰੋਪਰ ਵੀ ਤਿੰਨ ਕਿੱਲੋ ਨੂੰ ਇੱਕ ਐਮ ਐਲ ਦੇਣੀ ਆ ਜਾਂ ਢਾਈ ਕਿੱਲੋ ਨੂੰ ਇੱਕ ਐਮ ਐਲ ਦੇਣੀ ਆ, ਉਹ ਆਪਾਂ ਉਹਦੇ ਬੋਡੀ weight ਦੇ ਹਿਸਾਬ ਨਾਲ ਦੇਣੀ ਆ ਦਵਾਈ। ਉਸ ਤੋਂ ਬਾਅਦ ਆ ਜਾਂਦੀ ਆ ਤਾਕਤ ਵਾਲੀ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਆ ਮਲਟੀ ਸਟਾਰ ਆ। ਇਹਦੇ ਵਿੱਚ ਮਲਟੀ ਵਿਟਾਮਿਨ ਕੋਈ ਵੀ ਕੰਪਨੀਆਂ ਦੇ ਅੱਡੋ ਅੱਡੀ ਨਾਵਾਂ 'ਤੇ ਆਉਂਦੇ ਆ ਅਤੇ ਉਹ ਆਪਾਂ ਇਹਨਾਂ ਨੂੰ ਦੇਣਾ ਮਲਟੀ ਵਿਟਾਮਿਨ। ਜਿਵੇਂ ਅਸੀਂ ਮਲਟੀ ਸਟਾਰ ਦਿੰਦੇ ਹਾਂ ਇਹਨਾਂ ਨੂੰ ਪੰਜ ਐਮ ਐਲ, ਉਹ ਵੀ ਵਜਨ ਦੇ ਹਿਸਾਬ ਨਾਲ ਹੁੰਦਾ। ਜਿਵੇਂ ਛੋਟੇ ਬੱਚੇ ਆ, ਇਹਨਾਂ ਨੂੰ ਆਪਾਂ ਇੱਕ ਐਮ ਐਲ ਦੇਣਾ। ਵੱਡੀਆਂ ਜਿਵੇਂ ਆਹ ਪੱਠ ਫਿਰਦੀ ਆ, ਇਹਨਾਂ ਨੂੰ ਤਾਂ ਵੈਸੇ ਜ਼ਰੂਰਤ ਵੀ ਨਹੀਂ ਗੀ, ਅਤੇ ਜ਼ਿਆਦਾਤਰ ਆ ਬੱਚਿਆਂ ਨੂੰ ਅਤੇ ਗੱਭਣ ਬੱਕਰੀਆਂ ਨੂੰ ਇਹਨਾਂ ਨੂੰ ਦੇਣਾ ਜ਼ਰੂਰੀ ਆ, ਕਿਉਂਕਿ ਆਪਾਂ ਜੇ ਚੰਗਾ ਦੁੱਧ ਲੈਣਾ, ਚੰਗੇ ਬੱਚੇ ਲੈਣੇ ਆ ਗਰੋਥ ਵਾਲੇ, ਤਾਂ ਇਹ ਚੀਜ਼ਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ। ਕੋਈ ਬਾਹਲਾ ਖਰਚਾ ਵੀ ਨਹੀਂ ਆਉਂਦਾ ਗਾ। ਪੰਜ ਐਮ ਐਲ ਆਪਾਂ ਡੇਲੀ ਦੇਣਾ ਅਤੇ ਹਿਸਾਬ ਲਾ ਲਓ ਜੇ ਦਸ ਦਿਨ ਦਿੰਦੇ ਹਾਂ ਅਤੇ ਦਸ ਪੰਜ ਪੰਜਾਹ, ਪੰਜਾਹ ਐਮ ਐਲ ਬਣਦਾ ਦਸ ਦਿਨਾਂ ਦਾ, ਅਤੇ ਉਹਦੇ 'ਤੇ ਕੋਈ ਐਡੀ ਬਾਹਲੇ ਖਰਚ ਵਾਲੀ ਗੱਲ ਵੀ ਹੈ ਨਹੀਂ ਗੀ ਵੀ ਆਪਣਾ ਬਾਹਲਾ ਨਜਾਇਜ਼ ਖਰਚ ਆਊਗਾ। ਇਹਦੇ ਨਾਲ ਆਪਣੇ ਬੱਕਰੀਆਂ ਦਾ ਦੁੱਧ ਵੀ ਵਧੀਆ ਹੋਊਗਾ, ਅਡਰ ਵੀ ਸੋਹਣਾ ਹੋਊਗਾ ਅਤੇ ਜੋ ਬੱਚੇ ਦੀ ਕੁਆਲਿਟੀ ਹੋਊਗੀ, ਚੰਗੀ ਗਰੋਥ ਦੇ ਵਿੱਚ ਬੱਚਾ ਆਊਗਾ। ਵੀ ਆਪਣੇ ਲਾਏ ਵੇ ਪੈਸੇ ਦੁਖਦੇ ਨਹੀਂ ਗੇ ਉਹ, ਆਪਾਂ ਭੁੱਲ ਜਾਵਾਂਗੇ ਜਦੋਂ ਸੋਹਣੇ ਬੱਚੇ ਪੈਦਾ ਹੋਣਗੇ, ਐਕਟਿਵ ਬੱਚੇ ਪੈਦਾ ਹੋਣਗੇ। ਇਹ ਚੀਜ਼ਾਂ ਆਪਾਂ ਖਿਆਲ ਕਰਨਾ ਜ਼ਰੂਰ।
ਫੇਰ ਆ ਜਾਂਦੀ ਆ ਦਾਣੇ ਦੀ ਗੱਲ। ਦਾਣੇ ਦੇ ਵਿੱਚ ਆਪਾਂ ਇਹਨਾਂ ਨੂੰ ਬਹੁਤਾ ਖਰਚਾ ਨਾ ਕਰਦੇ ਹੋਏ ਵੀ ਜੋ ਆਪਾਂ ਘਰ ਦੇ ਵਿੱਚ ਦਾਣਾ ਮਿਸ਼ਰਣ ਪਾਉਣੇ ਆ ਇਹਨਾਂ ਨੂੰ, ਜਿਵੇਂ ਮੱਕੀ ਹੋ ਗਈ, ਜਿਵੇਂ ਮੰਨ ਲਓ ਕੁਆਂਟਲ ਦੀ ਫੀਡ ਬਣਾਉਣੀ ਆਪਾਂ, ਮੱਕੀ ਪੈਂਤੀ ਤੋਂ ਚਾਲੀ ਕਿੱਲੋ ਘੱਟੋ ਘੱਟ ਮੱਕੀ ਤੁਸੀਂ ਰੱਖੋ, ਚਾਲੀ ਪਰਸੈਂਟ ਜਿਵੇਂ ਕਹਿ ਦਿੰਦੇ ਆਪਾਂ, ਪਰਸੈਂਟਾਂ 'ਚ ਨਹੀਂ ਕਿੱਲੋਆਂ 'ਚ ਹੀ ਚੱਲੋ। ਉਹ ਤੋਂ ਬਾਅਦ ਖਲ ਹੋ ਗਈ ਸਰ੍ਹੋਂ ਦੀ, ਵੜੇਵਿਆਂ ਦੀ, ਛੋਲਿਆਂ ਦਾ ਛਿਲਕਾ ਹੋ ਗਿਆ, ਚੌਕਰ ਹੋ ਗਿਆ, ਨਮਕ ਹੋ ਗਿਆ, ਵਿੱਚ ਉਹਦੇ ਮਿੱਠਾ ਸੋਡਾ, ਅਤੇ ਜਿਵੇਂ ਮੰਨ ਲਓ ਸੋਇਆਬੀਨ ਦੀ ਚੂਰੀ ਹੋ ਗਈ ਜਾਂ ਸੋਇਆਬੀਨ ਡੀ ਓ ਸੀ ਹੋ ਗਈ, ਇਹ ਚੀਜ਼ਾਂ ਆਪਾਂ ਮਿਕਸ ਕਰਨੀਆਂ। ਮਿਨਰਲ ਮਿਕਸਚਰ ਹੋ ਗਿਆ, ਕਿੱਲੋ ਡੇਢ ਕਿੱਲੋ ਕੁਆਂਟਲ ਦਾ ਮਿਨਰਲ ਮਿਕਸਚਰ ਵਧੀਆ ਕੰਪਨੀ ਦਾ, ਚੰਗੀ ਦਾ, ਦੇਸੀ ਬਿਲਕੁਲ ਨਾ ਪਾਓ ਅਤੇ ਵਧੀਆ ਕੰਪਨੀ ਦਾ ਪਾਓ। ਉਹਦੇ ਵਿੱਚ ਇਹ ਚੀਜ਼ਾਂ ਨੂੰ ਮਿਕਸ ਕਰਕੇ ਰੱਖੋ। ਬੱਕਰੀ ਨੂੰ ਮੰਨ ਲਓ ਜਿਵੇਂ ਉਹਦਾ ਹੁਣ ਬੋਡੀ weight ਆ ਜਾਂ ਕਿੰਨਾ ਪਚਾ ਸਕਦੀ ਹੈ ਬੱਕਰੀ, ਤਿੰਨ ਸੌ ਗ੍ਰਾਮ ਪਚਾ ਸਕਦੀ ਆ, ਅੱਧਾ ਕਿੱਲੋ, ਕਿੱਲੋ, ਉਹ ਆਪਾਂ ਉਹਨੂੰ ਉਸ ਢੰਗ 'ਚ ਪਾਉਣਾ ਵੀ ਆਪਾਂ ਬੱਕਰੀ ਨੂੰ ਡਬਟ ਵੀ ਨਾ ਕਰ ਦਈਏ, ਕਿਉਂਕਿ ਸੂਣ ਵਾਲੀ ਬੱਕਰੀ ਆ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾ ਦਿਓ। ਜੇ ਇੱਕੇ ਦਮ ਖਾਂਦੀ ਡਬਟ ਹੁੰਦੀ ਹੈ ਬੱਕਰੀ, ਵੀ ਗੋਹਾ ਜਿਹਾ ਕਰਨ ਲੱਗ ਪੈਂਦੀ ਹੈ, ਫਿਰ ਉਹਨੂੰ ਤਿੰਨ ਟਾਈਮ ਪਾ ਦਿਆ ਕਰੋ। ਸੁੱਕਾ ਚਾਰਾ ਪਾਓ ਨਾਲ, ਹਰਾ ਘੱਟ ਪਾਓ। ਹਰਾ ਜਿਵੇਂ ਇੱਕ ਟਾਈਮ ਹਰਾ ਪਾ ਤਾ ਥੋੜ੍ਹਾ ਜਿਹਾ, ਸੁੱਕਾ ਜਾਂ ਜਿਹੜਾ ਚਾਰਾ ਹੈਗਾ ਜਿਵੇਂ ਮੂੰਗਫਲੀ ਦਾ ਨੀਰਾ ਹੋ ਗਿਆ, ਗਵਾਰੇ ਦਾ ਹੋ ਗਿਆ, ਇਹ ਚੀਜ਼ਾਂ ਦਾ ਇਸਤੇਮਾਲ ਵੱਧ ਕਰੋ। ਤੂੜੀ ਕਈ ਬੱਕਰੀਆਂ ਘੱਟ ਖਾਂਦੀਆਂ ਦਾਣਾ ਰਲਿਆ, ਕਈ ਗਿੱਝੀਆਂ ਵੀਆਂ ਤੂੜੀ 'ਤੇ ਹੀ ਪਲ ਜਾਂਦੀਆਂ। ਉਹ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਵੀ ਜਿਵੇਂ ਦਾਣਾ ਜਿਹੜਾ ਪਾਉਣਾ ਤੁਸੀਂ ਤੂੜੀ 'ਚ ਮਿਕਸ ਕਰਕੇ ਪਾਉਣਾ ਜਾਂ ਇਕੱਲਾ ਖਵਾਉਣਾ, ਉਹ ਚੀਜ਼ਾਂ ਦਾ ਤੁਸੀਂ ਵੀ ਉਹਦਾ ਆਪਣੇ 'ਤੇ ਨਿਰਭਰ ਆ ਵੀ ਕਿਵੇਂ ਖਵਾ ਸਕਦੇ ਹਾਂ ਆਪਾਂ, ਵੀ ਉਹਦੇ ਅੰਦਰ ਜਾਣਾ ਚਾਹੀਦਾ। ਅਸੀਂ ਆਹ ਦੇਖੋ ਵੀ ਅਸੀਂ ਸੁੱਕਾ ਨੀਰਾ ਮੂੰਗਫਲੀ ਦਾ ਪਾ ਰਹੇ ਹਾਂ, ਜਿਹੜਾ ਅਸੀਂ ਦਾਣਾ ਮਿਸ਼ਰਣ ਪਾਉਂਦੇ ਹਾਂ ਉਹ ਅਸੀਂ ਇਹਨਾਂ ਨੂੰ ਵੱਖਰਾ ਹੀ ਪਾਉਂਦੇ ਹਾਂ, ਇਕੱਲਾ ਸੁੱਕਾ ਪਾ ਦਿੰਦੇ ਹਾਂ, ਇੱਕ ਟਾਈਮ ਉਹ ਖਾ ਲੈਂਦੀਆਂ। ਉਹ ਤੋਂ ਬਾਅਦ ਪਾਣੀ ਦੀ ਨਹੀਂ ਅਸੀਂ ਕਦੇ ਸੋਚਿਆ ਵੀ ਪਾਣੀ ਹੁਣ ਪਿਆਉਣਾ ਜਾਂ ਬਾਅਦ 'ਚ ਦਾਣਾ ਖਵਾ ਕੇ, ਅਤੇ ਅਸੀਂ ਪਾਣੀ ਵੀ ਉਹਦੇ ਨਾਲ ਹੀ ਜਦੋਂ ਚਿੱਤ ਕਰਦਾ ਉਹ ਪੀ ਲੈਂਦੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਐਡੀ, ਬੱਕਰੀਆਂ ਗਿੱਝ ਜਾਂਦੀਆਂ। ਅਤੇ ਸੁੱਕਾ ਨੀਰਾ ਤੁਸੀਂ ਜ਼ਰੂਰ ਪਾਓ, ਉਹਦੇ ਨਾਲ ਪਾਣੀ ਵੱਧ ਪੀਂਦੀਆਂ, ਸ਼ਾਈਨਿੰਗ ਵਧੀਆ ਆਉਂਦੀ ਆ। ਜਿਵੇਂ ਮੂੰਗਫਲੀ ਦਾ ਨੀਰਾ, ਮੂੰਗਫਲੀ ਦੇ ਵਿੱਚ ਗਿਰੀਆਂ ਮੂੰਗਫਲੀ ਸਾਬਤੀ ਬਹੁਤ ਆ ਜਾਂਦੀ ਆ, ਤੇਲ ਹੁੰਦਾ ਉਹਦੇ ਵਿੱਚ, ਤੇਲ ਦੇਣ ਦੀ ਜ਼ਰੂਰਤ ਵੀ ਨਹੀਂ ਪੈਂਦੀ ਗੀ, ਜਿਵੇਂ ਕਈ ਆਪਾਂ ਨੂੰ ਤੇਲ ਦੇਣਾ ਪੈਂਦਾ ਸਰ੍ਹੋਂ ਦਾ ਜਿਵੇਂ। ਤੁਸੀਂ ਆ ਬਸ ਇਹ ਚੀਜ਼ਾਂ ਦਾ ਖਿਆਲ ਰੱਖਣਾ, ਬੱਕਰੀ 'ਚ ਤੁਸੀਂ ਕਦੇ ਵੀ ਫੇਲ ਨਹੀਂ ਹੋ ਸਕਦੇ, ਤੰਦਰੁਸਤ ਰਹੂਗੀ ਬੱਕਰੀ ਤੁਹਾਡੀ। ਵੀ ਜਿਹੜਾ ਦਾਣਾ ਮਿਸ਼ਰਣ ਜ਼ਰੂਰੀ ਹੈ ਇਹਨਾਂ ਨੂੰ, ਇਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਇਹ ਮਿਕਸ ਕਰਕੇ ਪਾਓ ਬੱਕਰੀਆਂ ਨੂੰ। ਅਤੇ ਖਲ ਵੜੇਵਿਆਂ ਦੀ ਖਲ, ਡੀ ਓ ਸੀ ਆਉਂਦੀ ਜਿਹੜੀ ਇਹਦੀ ਆਪਣੀ ਸੋਇਆਬੀਨ ਦੀ, ਇਹ ਚੀਜ਼ਾਂ ਬਹੁਤ ਵਧੀਆ। ਅਤੇ ਆਹ ਵੇਖੋ ਹੁਣ ਬੱਚੇ ਐਕਟਿਵ ਪੈਦਾ ਹੁੰਦੇ ਆ, ਕੋਈ ਐਡੀ ਗੱਲ ਨਹੀਂ ਵੀ ਚੱਲ ਜਿਹੜੀ ਕੁਦਰਤ ਦੀ ਮਾਰ ਆ ਉਹ ਤਾਂ ਵੱਖਰੀ ਗੱਲ ਆ ਵੀ ਬੱਚਾ ਵਿੱਚ ਕੋਈ ਡੈੱਡ ਹੋ ਜਾਣਾ ਜਿਵੇਂ, ਜਾਂ ਕੋਈ ਵੈਸੇ ਕੋਈ ਮੋਰਟੈਲਿਟੀ ਆ ਜਾਣੀ, ਉਹ ਵੱਖਰੀ ਗੱਲ ਆ, ਪਰ ਸੌ ਪਰਸੈਂਟ ਵਧੀਆ ਤੰਦਰੁਸਤੀ ਬੱਚੇ ਪੈਦਾ ਹੁੰਦੇ ਆ।
ਆ ਤੁਸੀਂ ਦੇਖ ਲਓ, ਆਪਣੀ ਉਹ ਬੱਕਰੀ ਸੂਣ ਵਾਲੀ ਬਾਕੀ ਹੈ, ਸੂਈਆਂ ਵੀਆਂ, ਤੇ ਕੋਈ ਇਹਨਾਂ ਚੋਂ ਲਿੱਸੀ ਲਾਵੀਂ ਬੱਕਰੀ ਨਹੀਂ ਗੀ, ਕੋਈ ਕਮਜ਼ੋਰ ਨਹੀਂ ਗੀ। ਜੇ ਕੋਈ ਉਮਰ ਦੇ ਵਿੱਚ ਵੱਡੀ ਬੱਕਰੀ ਆ, ਉਹ ਵੱਖਰੀ ਗੱਲ ਆ ਵੀ ਉਮਰ ਦੇ ਵਿੱਚ ਜਿਹੜੀ ਵੱਡੀ ਬੱਕਰੀ ਆ ਉਹਨੂੰ ਖਾਧਾ ਪੀਤਾ ਘੱਟ ਲੱਗਦਾ ਹੁੰਦਾ, ਉਹ ਕਮਜ਼ੋਰੀ ਫੜ ਜਾਂਦੀ ਹੈ, ਕਿਉਂਕਿ ਉਹਨੂੰ ਹੁਣ ਆਪਾਂ ਛੇਤੀ ਕ੍ਰੋਸ ਕਰਾ ਦਿੰਦੇ ਹਾਂ ਵੀ ਆਪਾਂ ਨੂੰ ਥੋੜ੍ਹੀ ਕਾਹਲ ਹੋ ਜਾਂਦੀ ਵੀ ਛੇਤੀ ਕ੍ਰੋਸ ਕਰਵਾ ਦਈਏ। ਉਹਨੂੰ ਥੋੜ੍ਹਾ ਲੇਟ, ਘੱਟੋ ਘੱਟ ਉਹਦੇ 'ਚ ਛੇ ਸੱਤ ਮਹੀਨਿਆਂ ਦਾ ਵਕਫਾ ਜ਼ਰੂਰ ਪਾਓ, ਉਦੋਂ ਨੂੰ ਉਹਦੀ ਸਿਹਤ ਬਣ ਜਾਂਦੀ ਆ, ਕਿਉਂਕਿ ਇਹ ਗਲਤੀਆਂ ਆਪਾਂ ਕਰ ਬੈਠਦੇ ਹਾਂ। ਬੱਕਰੀਆਂ ਜਿਹੜੀਆਂ ਬਰਬਰੀ ਬੱਕਰੀਆਂ, ਇਹ ਥੋੜ੍ਹਾ ਜਿਹਾ ਛੇਤੀ ਹੀਟ 'ਚ ਆ ਜਾਂਦੀਆਂ ਸੂਣ ਤੋਂ ਬਾਅਦ। ਉਦੋਂ ਵੱਡੀ ਬੱਕਰੀ ਨੂੰ ਥੋੜ੍ਹਾ ਜਿਹਾ ਨਾ ਕ੍ਰੋਸ ਕਰਾਉਣ ਤੋਂ ਬਚਤ ਹੀ ਰੱਖੋ, ਘੱਟੋ ਘੱਟ ਛੇ ਸੱਤ ਮਹੀਨੇ ਉਹਦੇ ਵਕਫਾ ਜ਼ਰੂਰ ਪਾਓ ਅਤੇ ਚੰਗੀ ਉਹਨੂੰ ਖੁਰਾਕ ਦੇ ਕੇ ਵੀ ਉਹਦੀ ਸਿਹਤ ਬਣੇ ਅਤੇ ਬਾਅਦ 'ਚ ਉਹਨੂੰ ਕ੍ਰੋਸ ਕਰਵਾਓ। ਆਹ ਹੁਣ ਬੱਕਰੀ ਬੈਠੀ ਆਪਣੀ ਜਿਹੜੀ, ਇਹ ਬਹੁਤ ਵਧੀਆ ਪਹਿਲਣ ਪੱਠ ਸੂਊਗੀ ਇਹ, ਅਤੇ ਉਹ ਵੱਡੀ ਬੱਕਰੀ ਸੂਈ ਸੀ, ਉਹਦਾ ਬੱਚਾ ਪੂਰਾ ਐਕਟਿਵ ਆ, ਬਹੁਤ ਵਧੀਆ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤੁਸੀਂ, ਕਦੇ ਵੀ ਇਹਨਾਂ ਕੰਮਾਂ 'ਚ ਬੱਕਰੀ ਪਾਲਣ ਦੇ ਵਿੱਚ ਫੇਲ ਨਹੀਂ ਹੁੰਦੇਗੇ। ਜੇਕਰ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਆ, ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਆਪਣੇ ਚੈਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੇਰੇ ਪਿੰਡ ਮੇਰੇ ਖੇਤ, ਅਤੇ ਤੁਹਾਨੂੰ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਵਾਂਗੇ, ਚੰਗੇ ਨਵੇਂ ਨਵੇਂ ਵਿਸ਼ਿਆਂ 'ਤੇ ਵੀਡੀਓ ਪਾਵਾਂਗੇ ਆਪਾਂ, ਕੋਈ ਆਪਾਂ ਊਟ ਪਟਾਂਗ ਨਹੀਂ ਮਾਰਦੇ। ਅਤੇ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ 'ਚ ਵੀ ਦੱਸਿਓ ਵੀ ਕਿਵੇਂ ਲੱਗੀ।